ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਤ ਸੰਗਤ ਜੀਓ, ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਸਰਵਣ ਕਰ ਰਹੇ ਹੋ। ਅੱਜ ਦਾ ਪ੍ਰਸੰਗ ਹੈ ਭਾਈ ਬੂੜਾ ਜੀ ਗੁਰੂ ਕੀ ਸ਼ਰਨ ਵਿੱਚ। ਜਿਸ ਵੇਲੇ ਬਾਬਾ ਜੀ ਦੀ ਅਰਬਲਾ, ਬਾਬਾ ਜੀ ਦੀ ਉਮਰ ਬਾਰਾਂ ਕੁ ਵਰ੍ਹਿਆਂ ਦੀ ਹੋਈ ਤਾਂ ਇਸ ਵਕਤ ਸਤਿਗੁਰੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਤਾਰਪੁਰ ਸਾਹਿਬ ਜੀ ਵਿੱਚ ਹੀ ਵਿਰਾਜਮਾਨ ਸਨ। ਆਸ-ਪਾਸ ਦੇ ਨਗਰਾਂ ਨੂੰ ਕਿਰਤਾਰਥ ਕਰਦੇ ਰਹਿੰਦੇ ਸਨ। ਇੱਕ ਦਿਨ ਭਾਈ ਬੂੜਾ ਜੀ ਨੂੰ ਗੁਰੂ ਜੀ ਦੇ ਮਿਲਾਪ ਦਾ ਸਮਾਂ ਪ੍ਰਾਪਤ ਹੋਇਆ। ਭਾਵੇਂ ਕਿ ਮਿਲਾਪ ਸਥਾਨ ਬਾਰੇ ਸਿੱਖ ਇਤਿਹਾਸਕਾਰਾਂ ਦੀਆਂ ਵੱਖ-ਵੱਖ ਵਿਚਾਰਾਂ ਹਨ, ਪਰ ਗੁਰੂ ਗੁਰਸਿੱਖ ਦਾ ਪ੍ਰਮੁੱਖ ਵਿਸ਼ਾ ਕੇਵਲ ਗੁਰੂ ਚਰਨਾਂ ਵਿੱਚ ਜੁੜਨਾ ਹੈ। ਕਬੀਰ ਸੋਈ ਮੁਖ ਧੰਨ ਹੈ, ਜਾਂ ਮੁਖ ਕਹੀਐ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋ ਗ੍ਰਾਮ। ਕਬੀਰ ਸੋਈ ਕੁਲ ਭਲੀ ਜਾਂ ਕੁਲ ਹਰ ਕੋ ਦਾਸ, ਜੇ ਕੁਲ ਦਾਸ ਨਾ ਉਪਜੈ ਸੋ ਕੁਲ ਢਾਕ ਪਲਾਸ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆ ਕੇ ਭਾਈ ਬੂੜਾ ਜੀ ਸਤਿਗੁਰੂ ਜੀ ਦੇ ਦਰਸ਼ਨਾਂ ਅਤੇ ਬਚਨਾਂ ਤੋਂ ਕੁਰਬਾਨ ਹੋਏ। ਭਾਈ ਬੂੜਾ ਜੀ ਨੇ ਅਧਿਆਤਮਿਕ ਸਵਾਲ ਸਤਿਗੁਰੂ ਜੀ ਦੇ ਸਨਮੁਖ ਰੱਖੇ, ਜਿਨ੍ਹਾਂ ਨੇ ਸਤਿਗੁਰੂ ਜੀ ਨੂੰ ਆਕਰਸ਼ਿਤ ਕੀਤਾ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਕਾਕਾ, ਤੇਰੀ ਉਮਰ ਤਾਂ ਬਹੁਤ ਛੋਟੀ ਹੈ, ਪਰ ਤੂੰ ਜ਼ਿੰਦਗੀ ਦੀਆਂ ਡੂੰਘੀਆਂ ਰਮਜ਼ਾਂ ਨੂੰ ਕਿਵੇਂ ਜਾਣਦਾ ਹੈ? ਭਾਈ ਬੂੜਾ ਜੀ ਨੇ ਕਿਹਾ, ਮੈਨੂੰ ਮਾਤਾ ਪਿਤਾ ਜੀ ਦੇ ਦਿੱਤੇ ਹੋਏ ਸੰਸਕਾਰਾਂ ਵਿੱਚੋਂ ਇਹਨਾਂ ਰੱਬੀ ਰਮਜ਼ਾਂ ਦਾ ਗਿਆਨ ਹੋਇਆ ਹੈ। ਮੈਂ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਸਫਲ ਬਣਾਉਣ ਵਾਸਤੇ ਹਮੇਸ਼ਾ ਵਿਆਕੁਲ ਰਹਿੰਦਾ ਹਾਂ। ਪਰਮਾਤਮਾ ਨੇ ਭਲਾ ਕੀਤਾ ਕਿ ਅੱਜ ਮੈਨੂੰ ਆਪ ਜੀ ਦੀ ਸ਼ਰਨ ਪ੍ਰਾਪਤ ਹੋਈ ਹੈ। ਮੇਰੇ ਉੱਤੇ ਕਿਰਪਾ ਕਰਕੇ ਮੈਨੂੰ ਰੱਬੀ ਬੰਦਗੀ ਦੀ ਦਾਤ ਬਖਸ਼ ਦਿਓ ਅਤੇ ਆਪਣੇ ਪਵਿੱਤਰ ਦਰ ਦੀ ਸੇਵਾ ਬਖਸ਼ ਦਿਓ। ਗੁਰੂ ਸਾਹਿਬ ਭਾਈ ਬੂੜਾ ਜੀ ਦਾ ਤਰਲਾ ਸੁਣ ਕੇ ਪ੍ਰਸੰਨ ਹੋਏ ਅਤੇ ਅਸੀਸ ਦਿੱਤੀ ਕਿ ਤੈਨੂੰ ਕਰਤਾਰ ਚਿੱਤ ਆਵੇ। ਭਾਈ ਬੂੜਾ ਜੀ ਸਦਾ ਵਾਸਤੇ ਗੁਰੂ ਕੀ ਸੰਗਤ ਵਿੱਚ ਜੁੜ ਗਏ। ਜ਼ਿਆਦਾ ਸਮਾਂ ਕਰਤਾਰਪੁਰ ਸਾਹਿਬ ਜੀ ਵਿਖੇ ਰਹਿ ਕੇ ਗੁਰੂ ਕੀ ਸੰਗਤ ਵਿੱਚ ਸੇਵਾ ਕਰਦੇ ਅਤੇ ਗੁਰੂ ਸਾਹਿਬ ਜੀ ਦੇ ਬਚਨਾਂ ਦੇ ਵੱਲ ਆਪਣਾ ਧਿਆਨ ਕੇਂਦਰਿਤ ਕਰ ਰੱਖਦੇ। ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੈ ਸਾਧੂ ਸੰਗ, ਜਿਉਂ ਜਿਉਂ ਉਹ ਵਧਾਈਐ ਤਿਉਂ ਤਿਉਂ ਹਰਿ ਸਿਉ ਰੰਗ। ਐਸੀ ਕਿਰਪਾ ਭਾਈ ਬੂੜਾ ਜੀ ਦੇ ਉੱਪਰ ਹੋਣ ਲੱਗੀ। ਗੁਰੂ ਦੇ ਸਿਧਾਂਤ ਦੀ ਸਮਝ ਆਉਣ ਲੱਗ ਪਈ। ਦਿਨ ਰਾਤ ਗੁਰੂ ਚਰਨਾਂ ਵਿੱਚ ਜੁੜੇ ਰਹਿਣ ਦੀਆਂ ਅਰਦਾਸਾਂ ਹਿਰਦੇ ਵਿੱਚੋਂ ਉਤਪੰਨ ਹੋਣ ਲੱਗੀਆਂ, ਕਿਉਂਕਿ ਹੁਣ ਜੁੜਿਆ ਹੋਇਆਂ ਦੀ ਸੰਗਤ ਪ੍ਰਾਪਤ ਹੋ ਗਈ ਸੀ। ਜਿਸ ਗੱਲ ਦੀ ਉਡੀਕ ਸੀ ਉਹ ਸਮਾਂ ਪ੍ਰਾਪਤ ਹੋ ਗਿਆ। ਉਸ ਦਾ ਵਧੇਰੇ ਲਾਭ ਪ੍ਰਾਪਤ ਕਰਨ ਵਾਸਤੇ ਦਿਨੇ ਰਾਤ ਬਾਬਾ ਜੀ ਇਕਾਗਰ ਚਿੱਤ ਰਹਿਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।